ਕਰਦੇ ਆ ਆਪਣੇ ਮਜ਼ਦੂਰ ਦਿਵਸ ਤੋਂ ਮਜ਼ਦੂਰਾਂ ਦੀ, ਵੀ ਮਜ਼ਦੂਰ ਅੰਦੋਲਨ ਤੇ ਜਾਂ ਕਿਸੇ ਵੀ ਇਨਕਲਾਬੀ ਗੱਲਾਂ ਤੇ ਲੜਦੇ ਆ, ਤੇ ਪਹਿਲਾਂ ਉਹਨਾਂ ਨੂੰ ਆਪਦੇ ਲੜਾਈ ਲੜਨ ਦੇ ਏਜੰਡੇ ਦਾ ਪਤਾ ਹੋਣਾ ਚਾਹੀਦਾ।
ਹਾਂਜੀ,
ਏਜੰਡੇ ਦਾ ਮਤਲਬ ਵੀ ਲਾਲ ਝੰਡਾ ਹੈ। ਅੱਜ ਤੱਕ ਆਪਣੇ ਮਜ਼ਦੂਰਾਂ ਨੂੰ ਲਾਲ ਝੰਡੇ ਦਾ ਨਹੀਂ ਪਤਾ ਇਹ ਬਣਿਆ ਕਿੱਥੋਂ ਤੇ ਹੋਇਆ ਕੀ ਤੇ ਕਿਵੇਂ। ਇਹ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਜਰਮਨੀ ਦੇ ਵਿੱਚ ਹਿਟਲਰ ਸੀ, ਉਹ ਸਾਰੇ ਦੇਸ਼ਾਂ ਤੇ ਰਾਜ ਕਰਨਾ ਚਾਹੁੰਦਾ ਸੀ। ਤੇ ਜਰਮਨੀ ਦੇ ਵਿੱਚ ਤਿੰਨ ਸੀ ਫੈਕਟਰੀਆਂ। ਪਹਿਲੀ ਫੈਕਟਰੀ ਲਤੇਈ ਆਇਆ, ਦੂਜੀ ਮਾਰਸਵਾਇਆ ਤੇ ਤੀਜੀ ਨਗੌਰਨ ਆਇਆ। ਉਹ ਤਿੰਨ ਫੈਕਟਰੀਆਂ ਵਿੱਚ ਕਿਰਤੀ ਲੋਕ ਕੰਮ ਕਰਦੇ ਸੀ। ਮਜ਼ਦੂਰ ਹੁੰਦੇ ਆ ਦੋ ਕਿਸਮ ਦੇ, ਇੱਕ ਤਾਂ ਹੁੰਦੇ ਆ ਕਿਰਤੀ। ਕਿਰਤੀ ਕਿਹਾ ਜਾਂਦਾ ਜਿਹੜੇ ਝੁੰਡ 'ਚ ਕੰਮ ਕਰਦੇ ਆ, ਸੈਲਰਾਂ 'ਚ ਕੰਮ ਕਰਦੇ ਆ। ਖੇਤ ਮਜ਼ਦੂਰ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਉਹ ਇਕੱਠੇ ਨਹੀਂ ਹੋ ਸਕਦੇ। ਤੇ ਇਨਕਲਾਬ ਕਰਦੇ ਹੁੰਦੇ ਆ ਕਿਰਤੀ ਲੋਕ। ਕਿਰਤੀ ਲੋਕ ਇਹ ਤਿੰਨਾਂ ਫੈਕਟਰੀਆਂ 'ਚ ਕੰਮ ਕਰਦੇ ਸੀ। ਉਹ ਉਹਨਾਂ ਨੇ ਵਿਚਾਰੇ ਅੱਠ ਘੰਟੇ ਡਿਊਟੀ ਕਰਨ ਦੀ ਖਾਤਰ ਆਪਦਾ ਸੰਘਰਸ਼ ਲੜਿਆ। ਇਹ ਜਿਹੜਾ ਹਿਟਲਰ ਸੀ, ਜਿਹੜਾ ਜਰਮਨੀ ਦਾ ਹਿਟਲਰ ਸੀ, ਇਹਨਾਂ ਤੋਂ ਸੋਲਾਂ ਤੋਂ ਅਠਾਰਾਂ ਤੇ ਵੀਹ ਘੰਟੇ ਕੰਮ ਲੈਂਦਾ ਲੈਂਦਾ ਸੀ ਕੁੱਟ ਕੇ। ਬੰਦੇ ਰੱਖੇ ਸੀ, ਸਾਂਟਾ ਕੋਲੇ ਸੀ, ਕੁੱਟ-ਕੁੱਟ ਕੰਮ ਲੈਂਦੇ ਭੁੱਖੇ ਤਿਹਾਇਆਂ ਤੋਂ। ਉਹਨਾਂ ਨੇ ਅੱਕਿਆਂ ਨੇ ਹੜਤਾਲਾਂ ਕੀਤੀਆਂ, ਆਪਦੀ ਜਥੇਬੰਦੀ ਬਣਾਈ। ਫਿਰ ਉਹਨਾਂ ਨੇ ਜਦੋਂ ਸਟ੍ਰਾਈਕ ਕੀਤੀ ਵੋਲਗਾ ਨਦੀ ਦੇ ਕੰਢੇ ਤੇ ਜਰਮਨੀ 'ਚ, ਤੇ ਉਹਨਾਂ ਨੇ ਧਰਨਾ ਰੱਖਿਆ। ਦਿਨ ਐਤਵਾਰ ਸੀ, ਪਹਿਲੀ ਮਈ ਸੀ। ਹਿਟਲਰ ਨੇ ਉਹਨਾਂ ਤੇ ਗੋਲੀ ਚਲਾਤੀ। ਜਦੋਂ ਹਿਟਲਰ ਨੇ ਉਹਨਾਂ ਕਿਰਤੀ ਮਜ਼ਦੂਰਾਂ ਤੇ ਗੋਲੀ ਚਲਾਤੀ, ਉੱਥੇ ਨਿਹੱਥੇ ਲੋਕ ਮਾਰੇ ਗਏ। ਜਦੋਂ ਨਿਹੱਥੇ ਲੋਕ ਮਾਰੇ ਗਏ, ਉਹ ਸਟ੍ਰਾਈਕ ਦੇ ਵਿੱਚ, ਜਾਣੀ ਕਿ ਹੜਤਾਲ ਦੇ ਵਿੱਚ, ਧਰਨੇ ਦੇ ਵਿੱਚ ਔਰਤਾਂ ਵੀ ਸ਼ਾਮਲ ਸਨ। ਇੱਕ ਔਰਤ ਦੇ ਬੁੱਕਲ 'ਚ ਜਵਾਕ ਸੀ। ਜਦੋਂ ਗੋਲੀ ਚੱਲੀ, ਔਰਤ ਵੀ ਮਰ ਗਈ, ਉਹਦਾ ਬੇਟਾ ਵੀ ਮਰ ਗਿਆ। ਉਹ ਜਵਾਕ ਦੇ ਚਿੱਟੇ ਕੱਪੜੇ ਸੀ, ਉਹ ਲਾਲ ਹੋ ਗਏ ਸੀ। ਜਦੋਂ ਉਹ ਲਾਲ ਹੋ ਗਏ ਤੇ ਉਹ ਲਹੂ ਦਾ ਰੰਗਿਆ ਹੋਇਆ ਝੰਡਾ ਬਣਾਇਆ ਗਿਆ ਲਾਲ।
ਉੱਥੋਂ ਬਣਿਆ ਜੀ।
ਉਸ ਉਹ ਉਹਦੇ ਲਹੂ ਨਾਲ ਰੰਗਿਆ ਹੋਇਆ ਝੰਡਾ, ਜਿਹੜਾ ਆਪਾਂ ਲਾਲ ਕਹਿੰਦੇ ਝੰਡਾ, ਲਾਲ ਝੰਡਾ ਚੱਕੀ ਕੁੱਲ ਫਿਰਦਾ, ਕੋਈ ਧਾਤੀ ਥੋੜਾ ਬਣਾਈ ਫਿਰਦਾ, ਕੁਛ ਬਣਾਈ ਫਿਰਦਾ, ਪਤਾ ਕਿਸੇ ਨੂੰ ਨਹੀਂ ਵੀ ਇਹ ਲਾਲ ਝੰਡਾ ਬਣਿਆ ਕਿਵੇਂ, ਇਹਦਾ ਨਾਂ ਕੀ ਹੈ। ਫਿਰ ਇਹਦਾ ਨਾਂ ਰੱਖਿਆ ਗਿਆ ਕਿਰਤ ਦਾ ਲਾਲ ਝੰਡਾ।
ਜੀ। ਠੀਕ ਹੈ।
ਇਹ ਕਾਹ ਤੋਂ ਰੱਖਿਆ ਗਿਆ ਕਿਰਤ ਦਾ ਲਾਲ ਝੰਡਾ? ਕਿਉਂਕਿ ਉੱਥੋਂ ਦੇ ਕਿਰਤੀ ਲੋਕ ਸ਼ਹੀਦ ਹੋਏ ਆ। ਉਹਦੇ ਦਿਨ ਐਤਵਾਰ ਸੀ, ਮਈ ਪਹਿਲੀ ਸੀ, ਤੇ ਉਹਨਾਂ ਨੇ ਆਪਦਾ ਅੱਠ ਘੰਟੇ ਡਿਊਟੀ ਕਰਨ ਦੀ ਖਾਤਰ ਧਰਨਾ ਲਾਇਆ ਸੀ ਵੀ ਅਸੀਂ ਅੱਠ ਘੰਟੇ ਕੰਮ ਕਰਾਂਗੇ।
ਠੀਕ ਹੈ।
ਤੇ ਫਿਰ ਉਸ ਦਿਨ ਤੇ ਲਾਹਨਤਾਂ ਪਾਈਆਂ ਹਿਟਲਰ ਲੋਕਾਂ ਨੇ ਵੀ ਤੂੰ ਇਹ ਕੰਮ ਬਹੁਤ ਮਾੜਾ ਕੀਤਾ। ਲਾਹਨਤਾਂ ਪਾਈਆਂ। ਫਿਰ ਉਸ ਦਿਨ ਤੋਂ ਅੱਠ ਘੰਟੇ ਡਿਊਟੀ, ਦਿਨ ਐਤਵਾਰ ਸੀ, ਜੇ ਦਿਨ ਦਾ ਬੁੱਧਵਾਰ ਛੁੱਟੀ ਬੁੱਧਵਾਰ ਦੀ ਹੋ ਜਾਣੀ ਸੀ, ਜੇ ਵੀਰਵਾਰ ਛੁੱਟੀ ਵੀਰਵਾਰ ਦੀ ਹੋ ਜਾਣੀ ਸੀ।
ਠੀਕ ਹੈ ਜੀ, ਇੱਥੋਂ ਦਾ।
ਅੱਠ ਘੰਟੇ ਡਿਊਟੀ ਤੇ ਐਤਵਾਰ ਦੀ ਛੁੱਟੀ ਇਹ ਕਿਰਤੀ ਲੋਕਾਂ ਦੀ ਆ। ਹਰ ਐਤਵਾਰ ਸ਼ਹੀਦੀ ਦਿਹਾੜਾ ਹੈ, ਵੈਸੇ ਪਹਿਲੀ ਮਈ ਨੂੰ ਮਨਾਇਆ ਜਾਂਦਾ। ਉਸ ਤੋਂ ਬਾਅਦ ਜਿਹੜਾ ਹਿਟਲਰ ਇਹਨਾਂ ਭੂਸ ਰਿਹਾ ਸੀ, ਫਿਰ ਇਹਨੂੰ ਕਿਹਨੇ ਹਰਾਇਆ?
ਠੀਕ। ਹਾਂਜੀ।
ਇਹ ਫਿਰ ਰੂਸ ਦਾ ਲੈਨਨ ਸੀ, ਸਟਾਲਿਨ ਚੀਨ ਦਾ ਸੀ, ਜਰਮਨੀ ਦਾ ਮਾਰਕਸ ਸੀ, ਯੂਰਪ ਦਾ ਐਂਗਲਸ ਸੀ। ਤੇ ਜਿਹੜਾ ਐਂਗਲਸ ਸੀ ਉਹ ਇਹ ਤਿੰਨਾਂ ਦੇਸ਼ਾਂ ਤੇ ਰਾਜ ਕਰਕੇ ਸਾਰੇ ਦੇਸ਼ਾਂ ਨੂੰ ਹੜੱਪਣਾ ਚਾਹੁੰਦਾ ਸੀ ਹਿਟਲਰ। ਇੰਗਲਿਸ਼ਾਂ ਦਾ ਵੀ ਮੇਰੀ ਸੁਣ ਲਓ ਗੱਲ, ਮਾਰਕਸ ਨੂੰ, ਲੈਨਨ ਨੂੰ ਤੇ ਸਟਾਲਿਨ ਨੂੰ ਆਂਦਾ ਤੁਸੀਂ ਤਿੰਨੇ ਆਪਸ ਵਿੱਚ ਇਕੱਠੇ ਹੋ ਜਾਓ, ਜੇ ਹਿਟਲਰ ਨੂੰ ਹਿਲਾ ਹਰਾਉਣਾ ਨਹੀਂ, ਹਿਟਲਰ ਸਾਰੇ ਦੇਸ਼ਾਂ ਤੇ ਰਾਜ ਕਰੂਗਾ, ਇਕੱਠੇ ਹੋ ਜਾਓ।
ਠੀਕ ਹੈ ਜੀ।
ਉਹਨਾਂ ਤਿੰਨਾਂ ਬੰਦਿਆਂ ਨੇ ਇੰਗਲਿਸ਼ ਦੀ ਗੱਲ ਮੰਨ ਕੇ ਮੀਟਿੰਗ ਕਰ ਲਈ। ਜਿਹੜਾ ਮਾਰਕਸ ਜਰਮਨੀ ਦਾ ਸੀ, ਉਹਨਾਂ ਨੇ ਮੀਟਿੰਗ ਕਰਕੇ ਤੇ ਹਿਟਲਰ ਨੂੰ ਚੈਲੰਜ ਕਰਤਾ ਵੀ ਆਇਆ ਵੀ ਜਦੋਂ ਮਰਜ਼ੀ ਲਾ ਲਾ ਜੰਗ ਸਾਡੇ ਨਾਲ, ਅਸੀਂ ਤਿਆਰ ਹਾਂ। ਹਿਟਲਰ ਨੂੰ ਪੁੱਛ ਰਿਹਾ ਸੀ, ਪਤਾ ਉਹਨੂੰ ਹੈ ਨਹੀਂ ਸੀ ਵੀ ਇਹਨਾਂ ਇਹਨਾਂ ਇਹਦੀ ਵਾਗਡੋਰ ਕੌਣ ਸੰਭਾਲ ਰਿਹਾ। ਹੁਣ ਇੰਗਲਿਸ਼ ਨੇ ਗਾਈਡੈਂਸ ਕੀਤਾ ਸੀ, ਮਾਰਕ ਜਰਮਨੀ ਦਾ ਸੀ, ਘਰ ਦਾ ਭੇਤੀ ਲੰਕਾ ਢਾਏ। ਹੁਣ ਮਾਰਕਸ ਨੇ ਸਾਰੇ ਰਾਹ ਦੱਸਣੇ ਸੀ। ਮਾਰਕਸ ਨੇ ਲੈਨਨ ਤੇ ਸਟਾਲਿਨ ਨੂੰ ਰਾਹ ਦੱਸਤੇ ਵੀ ਇਹਦੀਆਂ ਇੱਥੋਂ ਇੱਥੋਂ ਸੜਕਾਂ ਭੰਨ ਦਿਓ ਹਿਟਲਰ ਦੀਆਂ, ਜਿੱਥੋਂ ਦੀਆਂ ਫੌਜਾਂ ਉਤਾਰੂਗਾ ਆਪਦੀਆਂ। ਹੁਣ ਜਦੋਂ ਸਟਾਲਿਨ ਨੇ ਤੇ ਲੈਨਨ ਨੇ ਸੜਕਾਂ ਭੰਨਤੀਆਂ ਤੇ ਮਾਰਕਸ ਤਾਂ ਜਰਮਨੀ ਦਾ ਹੀ ਸੀ ਨਾ, ਤੇ ਫੌਜਾਂ ਲੰਘਣ ਕਿੱਧਰ ਦੀ?
ਜੀ।
ਤੇ ਲੈਨਨ ਨੇ ਤੇ ਸਟਾਲਿਨ ਨੇ ਆਪਦੇ ਲੱਕੜ ਦੇ ਪੁਲ ਬਣਾ ਕੇ, ਜਿਵੇਂ ਜੇ ਮਾਰਕਸ ਨੇ ਦੱਸਿਆ ਸੀ, ਆਪਦੀਆਂ ਫੌਜਾਂ ਲੰਘਾਤੀਆਂ। ਹਿਟਲਰ ਦੀਆਂ ਫੌਜਾਂ ਨੱਪ ਲਈਆਂ, ਹਥਿਆਰ ਸਿੱਟ ਕੇ ਵਾਪਸ ਹੋ ਗਈਆਂ।
ਇੰਨੀਆਂ ਗੱਲਾਂ ਦਾ ਪੁਰਾਣਾ ਗੱਲਾਂ ਕਿਸੇ ਨੂੰ ਪਤਾ ਹੀ ਨਹੀਂ ਵਿਚਾਰਾ।
ਵਾਪਸ ਹੋ ਗਈਆਂ, ਸੁਣੀ ਧਿਆਨ ਨਾਲ, ਜਦੋਂ ਵਾਪਸ ਹੋ ਗਈਆਂ ਫੌਜਾਂ ਹਥਿਆਰ ਸਿੱਟ ਕੇ, ਹਿਟਲਰ ਫਿਰ ਰਾਤ ਦੇ ਦੋ ਵਜੇ ਐ ਸਿਰ ਫੜ ਲੈਂਦਾ ਏ ਤੇ ਬਹਿ ਜਾਂਦਾ ਵੀ ਮਰ ਗਏ।
ਨਹੀਂ ਮੈਡਮ।
ਫਿਰ ਹਿਟਲਰ ਦਾ ਜਿਹੜਾ ਰਾਤ ਦੇ ਦੋ ਵਜੇ ਦੋ ਬਹੀਆਂ ਰੋਟੀਆਂ ਖਾ ਕੇ ਫਾਹਾ ਲੈ ਜਾਂਦਾ, ਮਰ ਜਾਂਦਾ।
ਹਿਟਲਰ।
ਹਾਂ, ਇਹ ਕਿੱਥੇ ਫਿਰਦਾ ਮੋਦੀ? ਮੋਦੀ ਨੂੰ ਪਤਾ ਹੀ ਨਹੀਂ ਵੀ।